ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 23 ਮਈ ਇੱਕ ਇਤਿਹਾਸਕ ਦਿਨ ਹੈ 111 ਬਰੀ ਪਹਿਲਾਂ 23 ਮਈ 1914 ਨੂੰ ਇੱਕ ਘਟਨਾ ਕਾਰਮ ਜਿਹੜਾ ਹੈ ਉਹ ਹੁੰਦਾ ਜਿਹਦਾ ਸਬੰਧ ਸਾਡੇ ਬਜ਼ੁਰਗ ਕਦਰੀ ਬਾਬਿਆਂ ਦੇ ਨਾਲ ਹੈ ਕੈਨੇਡਾ ਦੇ ਵਿੱਚ ਤੁਸੀਂ ਬਰਤਾਨੀਆਂ ਦੇ ਪ੍ਰਭਾਵਹੀਨ ਹਕੂਮਤ ਸੀ ਤੇ ਬਰਤਾਨੀਆਂ ਦਾ ਭਾਰਤੀ ਲੋਕਾਂ ਦੇ ਉੱਤੇ ਭਾਰਤ ਦੇ ਉੱਤੇ ਕਬਜ਼ਾ ਸੀ ਤੇ ਕੈਨੇਡਾ ਨੇ ਆਪਣੇ ਇਮੀਗ੍ਰੇਸ਼ਨ ਕਾਨੂੰਨ ਜਿਹੜੇ ਹੈ ਉਹ ਖਾਸ ਤੌਰ ਤੇ ਭਾਰਤੀਆਂ ਲਈ ਜਾਂ ਏਸ਼ੀਆਈ ਮੂਲ ਦੇ ਉਹਨਾਂ ਲੋਕਾਂ ਲਈ ਜਿਨ੍ਹਾਂ ਲੋਕਾਂ ਦੇ ਦੇ ਮੁਲਕਾਂ ਨੂੰ ਗੁਲਾਮ ਬਣਾਇਆ ਗਿਆ ਸੀ ਬਹੁਤ ਸਖਤ ਕਰ ਦਿੱਤੇ ਔਰ ਉਹਨਾਂ ਕਾਨੂੰਨਾਂ ਨੂੰ ਚੁਣੌਤੀ ਦੇਣ ਲਈ ਬਾਬਾ ਗੁਰਦੇਵ ਸਿੰਘ ਜੀ ਨੇ ਇੱਕ ਜਹਾਜ਼ ਜੋ ਜਾਪਾਨ ਦੀ ਕੰਪਨੀ ਸੀ ਕਾਮਾਗਾਟਾ ਮਾਰੂ ਉਹਦੇ ਨਾਮ ਦੇ ਉੱਤੇ ਕਿਰਾਏ ਤੇ ਲਿਆ 11000 ਪ੍ਰਤੀ ਡਾਲਰ ਮਹੀਨਾ ਕਿਰਾਇਆ ਸੀ ਤੇ 6 ਮਹੀਨਿਆਂ ਲਈ 66000 ਡਾਲਰ ਜਿਹੜਾ ਹੈ ਉਹ ਕਿਰਾਇਆ ਅਦਾ ਕਰਕੇ ਇਹ ਜਹਾਜ਼ ਜਿਹੜਾ ਹੈ ਉਹ ਕਿਰਾਏ ਤੇ ਲਿਆ ਗਿਆ ਤੇ ਜਹਾਜ਼ ਕਿਰਾਏ ਤੇ ਲੈਣ ਤੋਂ ਪਹਿਲਾਂ ਇੱਕ ਕੰਪਨੀ ਜਿਹੜੀ ਹੈ ਉਹ ਬਣਾਈ ਗਈ ਜਿਹਦਾ ਨਾਂ ਰੱਖਿਆ ਗਿਆ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਇਸ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਨੇ ਟਿਕਟਾਂ ਸੇਲ ਕੀਤੀਆਂ ਇਹ ਜਹਾਜ਼ ਦਾ ਜਿਹੜਾ ਨਾਂ ਰੱਖਿਆ ਗਿਆ ਉਹ ਨਾਂ ਰੱਖਿਆ ਗਿਆ ਸੀ ਗੁਰੂ ਨਾਨਕ ਜਹਾਜ਼ ਤੇ ਗੁਰੂ ਨਾਨਕ ਜਹਾਜ਼ ਕੈਨੇਡਾ ਵੱਲ ਰਵਾਨਾ ਹੋਇਆ ਇਸ ਜਹਾਜ਼ ਦੀ ਖਾਸੀਅਤ ਸੀ ਇੱਕ ਤਾਂ ਇਹ ਇੱਕ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਸੀ ਇਸ ਜਹਾਜ਼ ਦਾ ਨਾਮ ਦੂਜਾ ਇਸ ਜਹਾਜ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਪੂਰੇ ਸਫ਼ਰ ਦਰਾਨ ਪੰਜ ਸ੍ਰੀ ਅਖੰਡ ਪਾਠ ਸਾਹਿਬ ਹੋਏ ਸੀ ਇਸ ਜਹਾਜ਼ ਦੇ ਵਿੱਚ ਤੇ ਦੋ ਸ੍ਰੀ ਸਹਿਜ ਪਾਠ ਜਿਹੜੇ ਆਰੰਭ ਕਰਕੇ ਤੇ ਭੋਗ ਪਾਏ ਗਏ ਸਨ 300 74 75 ਦੇ ਕਰੀਬ ਕਈਆਂ ਨੇ 376 ਲਿਖਿਆ ਹੈ ਦੇ ਕਰੀਬ ਇਸ ਜਹਾਜ਼ ਦੇ ਵਿੱਚ ਯਾਤਰੀ ਸਨ ਜਿਦੇ ਵਿੱਚੋਂ 24 ਜਿਹੜੇ ਹੈ ਉਹ ਮੁਸਲਮਾਨ ਸੀ ਤੇ 12 ਜਿਹੜੇ ਹੈ ਉਹ ਹਿੰਦੂ ਸੀ ਤੇ ਬਾਕੀ ਸਾਰੇ ਜਿਹੜੇ ਹੈ ਉਹ ਸਿੱਖ ਸੀ ਯਾਤਰੀਆਂ ਦੇ ਨਾਲ ਭਰਿਆ ਇਹ ਜਹਾਜ਼ ਕੈਨੇਡਾ ਦੇ بندرگاہ ਤੇ ਪਹੁੰਚਦਾ ਹੈ ਤੇ ਜਹਾਜ਼ ਨੂੰ ਜਿਹੜਾ ਪੋਰਟ ਦੇ ਉੱਤੇ ਲੱਗਣ ਦੀ ਜਿਹੜੇ ਹੈ ਉਹ ਆਗਿਆ ਨਹੀਂ ਮਿਲਦੀ ਯਾਤਰੀਆਂ ਨੂੰ ਉਤਰਨ ਦੀ ਆਗਿਆ ਨਹੀਂ ਮਿਲਦੀ ਰਾਸ਼ਨ ਪਾਣੀ ਸੀਮਤ ਹੋ ਜਾਂਦਾ ਹੈ ਬਹੁਤ ਦਰਦਨਾਕ ਤੇ ਹੌਲਨਾਖ ਹਾਲਾਤ ਜਿਹੜੇ ਉਹ ਯਾਤਰੀਆਂ ਦੇ ਬੰਦੇ ਆ ਆਖਰ ਉਹ ਜਹਾਜ਼ ਨੂੰ ਵਾਪਸ ਜਿਹੜਾ ਉਹ ਮੋੜਿਆ ਜਾਂਦਾ ਜਦੋਂ ਜਹਾਜ਼ ਕਲਕੱਤੇ ਦੀ ਬਸਬਸ ਘਾਟ ਦੇ ਉੱਤੇ ਲੱਗਦਾ ਤੇ ਉੱਥੇ ਪੁਲਿਸ ਵੱਲੋਂ ਅੰਧਾ ਧੁੰਦੇ ਯਾਤਰੂਆਂ ਦੇ ਉੱਤੇ ਗੋਲੀ ਚਲਾਈ ਜਾਂਦੀ ਏ ਜਿਹਦੇ ਨਾਲ ਤਕਰੀਬਨ 2 ਦਰਜਨ ਦੇ ਕਰੀਬ ਯਾਤਰੂ ਜਿਹੜੇ ਨੇ ਉਹ ਸ਼ਹੀਦ ਹੋ ਗਏ ਮੁੱਖ ਗੱਲ ਜਿਹੜੀ ਹੈ ਉਹ ਇਹ ਹੈ ਕਿ ਇਸ ਜਹਾਜ਼ ਦਾ ਜਿਹੜਾ ਨਾਂ ਹੈ ਉਹ ਗੁਰੂ ਨਾਨਕ ਜਹਾਜ਼ ਸੀ ਲੇਕਿਨ ਦੁਨੀਆ ਭਰ ਦੇ ਵਿੱਚ ਇਹਨੂੰ ਕਾਮਾਗਾਟਾ ਮਾਰੂ ਜਹਾਜ਼ ਦੇ ਨਾਮ ਨਾਲ ਜਿਹੜਾ ਹੈ ਉਹ ਪ੍ਰਸਿੱਧੀ ਪ੍ਰਾਪਤ ਹੋਈ ਗੁਰੂ ਨਾਨਕ ਸਟਿਮ ਸ਼ਿਪ ਕੰਪਨੀ ਨੇ ਇਹ ਜਹਾਜ਼ ਲੀਜ਼ ਦੇ ਉੱਤੇ ਲੈ ਕੇ 6 ਮਹੀਨਿਆਂ ਲਈ ਇਹਦਾ ਨਾਂ ਜਿਹੜਾ ਹੈ ਗੁਰੂ ਨਾਨਕ ਜਹਾਜ਼ ਰੱਖ ਕੇ ਤੇ ਫਿਰ ਜਿਹੜਾ ਇਹਨੂੰ ਰਵਾਨਾ ਕੀਤਾ ਸੀ ਅੱਜ ਜੇ ਸੀ ਗੂਗਲ ਦੇ ਉੱਤੇ ਸਰਚ ਮਾਰਦੇ ਆਂ ਤੇ ਉੱਥੇ ਵੀ ਕਮਗਾਟਾ ਜਹਾਜ਼ ਜਿਹੜਾ ਉਹ ਲਿਖਿਆ ਮਿਲਦਾ ਹੈ ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਵੀ ਕਮਗਾਟਾ ਮਰ ਜਹਾਜ਼ ਹੈ ਔਰ ਅਸੀਂ ਆਪਣੇ ਸਿੱਖਾ ਤੋਂ ਵੀ ਜਿਹੜਾ ਹੈ ਜਾਂ ਵਿਦਵਾਨਾਂ ਤੋਂ ਸਕਾਲਰਾਂ ਤੋਂ ਬੁੱਧੀਜੀਵਾਂ ਤੋਂ ਵੀ ਇਹੋ ਹੀ ਸੁਣਦੇ ਆ ਕਿ ਇਸ ਜਹਾਜ਼ ਦਾ ਨਾਂ ਜਿਹੜਾ ਉਹ ਕਮਗਾਟਾ ਮਹਰੂਬ ਜਦ ਕਿ ਕਾਮਾਗਾਟਾ ਮਾਰੂ ਇਸ ਦਾ ਪਹਿਲਾ ਨਾਂ ਸੀ ਜਪਾਨੀ ਕੰਪਨੀ ਸੀ ਕਾਮਾਗਾਟਾ ਮਾਰੂ ਉਹਦਾ ਇਹ ਜਹਾਜ਼ ਸੀ ਤੇ ਜਦੋਂ ਸਿੱਖਾਂ ਨੇ ਇਸ ਜਹਾਜ਼ ਨੂੰ ਲੀਜ਼ ਤੇ ਲਿਆ ਤੇ ਇਸ ਜਹਾਜ਼ ਦਾ ਨਾਂ ਜਿਹੜਾ ਹੈ ਉਹ ਗੁਰੂ ਨਾਨਕ ਜਹਾਜ਼ ਕੀਤਾ ਸੀ ਗੁਰੂ ਨਾਨਕ ਜਹਾਜ਼ ਹੈਰੀਟੇਜਰ ਸੁਸਾਇਟੀ ਕੈਨੇਡਾ ਦੇ ਵਿੱਚ ਉਹ ਯਤਨਸ਼ੀਲ ਹੈ ਕਿ ਇਸ ਤੇ ਗੁਰੂ ਨਾਨਕ ਜਹਾਜ਼ ਦੇ ਨਾਮ ਨੂੰ ਜਿਹੜਾ ਹੈ ਉਹ ਦੁਨੀਆ ਭਰ ਦੇ ਵਿੱਚ ਪ੍ਰਮੋਟ ਕੀਤਾ ਜਾਏ। ਅਰバイ ਗੁਰੂ ਆ ਕੀ ਅਰਦਾਸ ਹੈ ਕਿ ਉਹਨਾਂ ਨੂੰ ਇਸ ਮਕਸਦ ਲਈ ਕਾਮਯਾਬੀ ਵੀ ਮਿਲੇ। ਤੇ ਸਾਰੇ ਸਾਨੂੰ ਸਿੱਖ ਸਕਾਲਰਾਂ ਬੁੱਧੀਜੀਵੀਆਂ ਨੂੰ ਘੱਟੋ ਘੱਟ ਸਾਨੂੰ ਸਿੱਖ ਜਿਹੜੇ ਅਸੀਂ ਸੰਸਾਰ ਦੇ ਉੱਤੇ ਵਸਦੇ ਆ ਅਸੀਂ ਜਦੋਂ ਇਸ ਜਹਾਜ਼ ਦਾ ਨਾਮ ਲਈਏ ਤੇ ਕਾਮਗਾਟੂ ਮਾਰੂ ਜਹਾਜ਼ ਦੀ ਬਜਾਏ ਅਸੀਂ ਗੁਰੂ ਨਾਨਕ ਜਹਾਜ਼ ਹੀ ਜਿਹੜਾ ਹੈ ਉਹ ਆਖੀ। ਬੜਾ ਵੱਡਾ ਇਸ ਆਖਾ ਸੀ। ਔਰ ਇਸਨੇ ਭਾਰਤੀਆਂ ਨੂੰ ਨਹੀਂ ਬਲਕਿ ਪੂਰੀ ਦੁਨੀਆ ਦੇ ਉਹਨਾਂ ਲੋਕਾਂ ਨੂੰ ਜਿਹੜੇ ਉਸ ਵੇਲੇ ਗੁਲਾਮੀ ਦੀ ਹਾਲਤ ਨੂੰ ਪੋਗ ਰਹੇ ਸਨ ਉਹਨਾਂ ਦੇ ਵਿੱਚ ਇਹ ਬੜਾ ਜਿਹੜਾ ਹੈ ਇੱਕ ਹੌਲ ਨਕਸ਼ਾ ਕੇ ਵਜੂਦ ਗਿਆ ਹੈ ਉਸ ਵੇਲੇ ਗਿਆ ਇਸ ਘਟਨਾ ਕਰਮ ਨੇ ਮੈਂ ਫਿਰ ਕਹਾਂਗਾ ਅੱਜ 111ਵੇਂ ਵਰੇ ਕੰਨ ਦੇ ਮੌਕੇ ਦੇ ਉੱਤੇ ਕਿ ਬਾਬਾ ਗੁਰਦੇਵ ਸਿੰਘ ਜੀ ਦਾ ਜਹਾਜ਼ ਗੁਰੂ ਨਾਨਕ ਜਹਾਜ਼ ਸੀ ਕਿ ਬਾਬਾ ਗੁਰਦੇਤ ਸਿੰਘ ਜੀ ਨੂੰ ਕਾਮਾਗਾਟਾ ਮਾਰੂ ਨਹੀਂ ਬਲਕਿ ਬਾਬਾ ਗੁਰਦੇਤ ਸਿੰਘ ਜੀ ਨੂੰ ਗੁਰੂ ਨਾਨਕ ਜਹਾਜ਼ ਵਾਲਾ ਜਿਹੜਾ ਹੈ ਉਹ ਕਿਹਾ 간 ਚਾਹੀਦਾ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਉਸਨੇ ਨਾਮ ਰੱਖਿਆ ਸਿੱਖ ਦੀ ਭਾਵਨਾ ਹੁੰਦੀ ਹੈ ਜਦੋਂ ਸਿੱਖ ਰਾਜ ਕਾਇਮ ਹੋਇਆ ਤੇ ਚਾਹੇ ਬਾਬਾ ਬੰਦਾ ਸਿੰਘ ਜੀ ਬਹਾਦਰ ਸੀ ਚਾਹੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਗੁਰੂ ਸਹਿਬਾਨ ਦੇ ਨਾਮ ਦੇ ਉੱਤੇ ਸਿੱਕੇ ਚਲਾਈ ਸੀ ਤੀਹ ਨ ਗਦਰ ਯੋਧਿਆਂ ਦੀ ਗਦਰੀ ਬਾਬਿਆਂ ਦੀ ਵੀ ਜਿਹੜੀ ਹੈ ਇਹ ਸੋਚ ਸੀ ਇਹ ਜਹਾਜ਼ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਹੋਣਾ ਚਾਹੀਦਾ ਹੈ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਇਸ ਜਹਾਜ਼ ਦਾ ਨਾਂ ਰੱਖਿਆ। ਤੱਜ 111 ਬਰੇ ਬਾਅਦ ਅਸੀਂ ਇਸ ਘਟਨਾਕਰਨ ਦੇ ਵਿੱਚ ਜਿੱਥੇ ਸ਼ਹੀਦ ਹੋਣ ਵਾਲੇ ਸ਼ਹੀਦ ਸਿਕੰ ਨੂੰ ਯਾਦ ਕਰਦੇ ਹਾਂ ਉੱਥੇ ਇਸ ਘਟਨਾਕਰਨ ਤੋਂ ਬਾਅਦ ਕਈ ਬੰਦੀ ਕਈ ਕਹਿੰਦੀ ਇਹ ਜਿਹੜੇ ਮੁਸਾਫਰ ਸੀ ਉਹਨਾਂ ਨੂੰ ਬੰਦੀ ਬਣਾਇਆ ਗਿਆ ਸੀ। ਇਸ ਦਾ ਖੁਦ ਬਾਬਾ ਗੁਰਦੇਵ ਸਿੰਘ ਜੀ ਨੂੰ 5 ਸਾਲ ਬੰਦੀ ਰਹਿਣਾ ਪਿਆ ਸੀ। ਸੁੰਨਨ ਦੀ ਕੀਤੀ ਕੁਰਬਾਨੀ ਨੂੰ ਵੀ ਅਸੀਂ ਹਮੇਸ਼ਾ ਯਾਦ ਕਰਦੇ ਹਾਂ ਅਤੇ ਯਾਦ ਕਰਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ